ਹਾਂਜੀ, ਕਿਵੇਂ ਹੋ ਜੀ ਸਾਰੇ? ਅੱਜ ਦਾ ਵੀਡੀਓ ਬਲੌਗ ਲੈ ਕੇ ਹਾਜ਼ਰ ਹੋਏ ਆ ਜੀ। ਆਪਾਂ ਚਰਖੇ ਦੀ ਮਾਲ ਪਾ ਰਹੇ ਆ। ਤਿੰਨ ਚਰਖੇ ਆਪਾਂ ਪਹਿਲਾਂ ਤਿਆਰ ਕੀਤੇ ਸੀਗੇ ਥੋੜੇ ਦਿਨ ਪਹਿਲਾਂ, ਤੇ ਉਦਣ ਆਪਾਂ ਲਾਈਵ ਹੋਏ ਸੀਗੇ, ਤੇ ਅੱਜ ਆਪਾਂ ਵੀਡੀਓ ਬਲੌਗ ਲੈ ਕੇ ਹਾਜ਼ਰ ਹੋਏ ਆ ਜੀ। ਚਰਖੇ ਦੀ ਮਾਲ ਪਾ ਰਹੇ ਆ ਤੇ ਇਹ ਵੀ ਚਰਖਾ ਤਿਆਰ ਕੀਤਾ ਜੀ ਪ੍ਰੋਪਰ, ਤੇ ਸਾਰਾ ਇਹਨੂੰ ਖੋਲ ਕੇ, ਇਹਦੀ ਕਾਲਸ ਵਗੈਰਾ ਲਾਹ ਕੇ ਤੇ ਦੁਬਾਰਾ ਨਵੇਂ ਸਿਰਿਓਂ ਇਹ 'ਤੇ ਥੋੜਾ ਜਿਹਾ ਪੇਂਟ ਮਾਰ ਕੇ ਤੇ ਫੇਰ ਇਹਦੇ ਉੱਤੇ ਪਾਲਿਸ਼ ਕਰੀ ਆ ਜੀ। ਪਾਲਿਸ਼ ਕਰਨ ਦੇ ਬਾਅਦ ਚੋਂ ਫੇਰ ਆਪਾਂ ਇਹਨੂੰ ਹੁਣ ਮਾਲ ਪਾਉਣ ਲੱਗੇ ਆ, ਤੇ ਜੁੜੇ ਰਹੋ ਜੀ ਲਾਈਵ ਦੇ ਨਾਲ। ਤੇ ਜਿਨ੍ਹਾਂ ਨੇ ਆਪਣਾ ਅਜੇ ਤੱਕ ਚੈਨਲ, YouTube channel ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਕਰਿਓ ਜੀ। ਅਗਰ ਤੁਸੀਂ ਆਪਣੇ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਹੋ ਤਾਂ ਆਪਣਾ ਫੇਸਬੁੱਕ ਪੇਜ ਨੂੰ ਫੋਲੋ ਅਤੇ ਲਾਈਕ ਜ਼ਰੂਰ ਕਰਿਓ। ਅਗਰ ਤੁਸੀਂ ਆਪਣੇ YouTube channel ਤੇ ਵੀਡੀਓ ਦੇਖ ਰਹੇ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਆਪਾਂ ਪਾ ਰਹੇ ਹਾਂ ਜੀ ਮਾਲ। ਮਾਲ ਪਾ ਕੇ ਆਪਾਂ ਤੁਹਾਨੂੰ ਪ੍ਰੋਪਰ ਚਰਖਾ ਚਲਾ ਕੇ ਦਿਖਾਵਾਂਗੇ ਜੀ। ਵੀਡੀਓ ਦੇ ਨਾਲ ਜੁੜੇ ਰਹੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵਰਕ ਕਿੱਦਾਂ ਲੱਗਦੀ ਆ, ਸਾਡਾ ਕੰਮ ਕਿੱਦਾਂ ਲੱਗਦਾ। ਤੇ ਤੁਹਾਡੇ ਘਰ ਕੋਈ ਚਰਖਾ ਪਿਆ ਤੇ ਤੁਸੀਂ ਉਹ ਚਰਖਾ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ। ਅਗਰ ਤੁਹਾਡੇ ਘਰ ਕੋਈ ਸੰਦੂਖ ਪਿਆ, ਤੁਸੀਂ ਸੰਦੂਖ ਤਿਆਰ ਕਰਵਾ ਸਕਦੇ ਹੋ। ਅਗਰ ਪੇਟੀ ਪਈ ਆ, ਤੁਸੀਂ ਆਪਣੀ ਪੇਟੀ ਤਿਆਰ ਕਰਵਾ ਸਕਦੇ ਹੋ। ਕੋਈ ਵੀ ਪੰਜਾਬੀ ਸੱਭਿਆਚਾਰ ਦੇ ਰਿਲੇਟਡ ਤੁਹਾਡੇ ਘਰ ਕੋਈ ਚੀਜ਼ ਪਈ ਆ ਪੁਰਾਣੀ, ਤੁਸੀਂ ਉਹਨੂੰ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੇ ਲਿਆ ਸਕਦੇ ਹੋ ਜੀ। ਸਾਡਾ ਐਡਰੈਸ ਨੋਟ ਕਰ ਲਵੋ। ਪਿੰਡ ਹੈਗਾ ਜੀ ਸਾਡਾ ਜੋਧਾਂ ਤੇ ਜ਼ਿਲ੍ਹਾ ਹੈਗਾ ਜੀ ਸਾਡਾ ਲੁਧਿਆਣਾ। ਪਿੰਡ ਹੈਗਾ ਜੀ ਸਾਡਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਚੌਂਕ ਦੇ ਵਿੱਚ ਹੀ ਆਪਣੀ ਪੰਜਾਬੀ ਸੱਭਿਆਚਾਰ ਦੀ ਸ਼ੌਪ ਆ ਜੀ। ਬਾਹਰ ਚਰਖੇ ਮਧਾਣੀਆਂ ਪਏ ਹੁੰਦੇ ਨੇ ਤੇ ਤੁਹਾਨੂੰ ਚੌਂਕ 'ਚ ਆ ਕੇ ਪਤਾ ਲੱਗ ਜਾਣਾ ਵੀ ਇਹੀ ਦੁਕਾਨ ਆ ਪੰਜਾਬੀ ਸੱਭਿਆਚਾਰ ਦੀ। ਜੋਧਾਂ ਦੇ ਵਿੱਚ ਇੱਕੋ ਹੀ ਇੱਕ ਦੁਕਾਨ ਆ ਜੀ ਪੰਜਾਬੀ ਸੱਭਿਆਚਾਰ ਦੀ। ਤੇ ਤੁਸੀਂ ਕੋਈ ਵੀ ਪੰਜਾਬੀ ਸੱਭਿਆਚਾਰ ਰਿਲੇਟਡ ਕੋਈ ਗੱਲਬਾਤ ਕਰਨੀ ਆ ਤਾਂ ਤੁਸੀਂ ਸਾਡਾ ਨੰਬਰ ਹੁਣ ਨੋਟ ਕਰ ਲਓ ਜੀ। ਸਾਡਾ ਨੰਬਰ ਹੈਗਾ ਜੀ 8264144620। ਇਹ ਸਾਡਾ ਨੰਬਰ ਹੈ ਜੀ। ਤੁਸੀਂ ਸਾਨੂੰ ਫੋਨ ਲਾ ਕੇ ਕੋਈ ਵੀ ਚੀਜ਼ ਲੈਣੀ ਆ, ਕੋਈ ਚੀਜ਼ ਬਾਹਰ ਲੈ ਕੇ ਜਾਣੀ ਆ, ਆਪਾਂ ਸਮਾਨ ਬਾਹਰ ਵੀ ਭੇਜਦੇ ਆ। ਕੋਈ ਚਰਖਾ ਬਾਹਰ ਭੇਜਣਾ, ਕੋਈ ਮਧਾਣੀ ਬਾਹਰ ਭੇਜਣੀ ਆ ਤੇ ਕੋਈ ਵੀ ਆਈਟਮ ਪੰਜਾਬੀ ਸੱਭਿਆਚਾਰ ਦੀ ਬਾਹਰ ਭੇਜਣੀ ਆ ਤੇ ਆਪਣੇ ਕੋਰੀਅਰ ਵਾਲਿਆਂ ਨਾਲ ਗੱਲਬਾਤ ਹੈਗੀ ਆ ਜੀ, ਲਿੰਕ ਹੈਗੇ ਨੇ ਤੇ ਆਪਾਂ ਉਹਨਾਂ ਨੂੰ ਸਮਾਨ ਦੇ ਆਈਦਾ ਵਾ ਤੇ ਉਹ ਅੱਗੋਂ ਬਾਹਰ ਭੇਜ ਦਿੰਦੇ ਆ ਜੀ।
ਤੁਸੀਂ ਬਾਹਰ ਕੋਈ ਭੇਜਣੀ ਆ ਕੋਈ ਚੀਜ਼, ਸਾਡੇ ਕੋਲੋਂ ਲੈ ਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਗਰ ਤੁਸੀਂ ਮਧਾਣੀ ਲੈਣੀ ਆ, ਮਧਾਣੀ ਲਵੋ ਜੀ ਸਾਡੇ ਕੋਲੋਂ। ਵਰਕ ਕਰਦੀ ਹਰ ਇੱਕ ਚੀਜ਼, ਹਰ ਇੱਕ ਆਈਟਮ ਆਪਾਂ ਵਰਕ ਕਰਦੀ ਬਣਾਉਂਦੇ ਆ ਜੀ। ਜਿਵੇਂ ਆਟਾ ਚੱਕੀ ਹੋ ਗਈ, ਤੇ ਸਾਡੇ ਵਾਲੀ ਆਟਾ ਚੱਕੀ ਦੇ ਵਿੱਚ ਪਹਿਲੀ ਵਾਰੀ ਹੀ ਆਟਾ ਬਣਦਾ ਜੀ, ਦੁਬਾਰਾ ਤੁਹਾਨੂੰ ਪਾਉਣ ਦੀ ਲੋੜ ਨਹੀਂ ਪੈਣੀ ਕਣਕ। ਤੇ ਪਹਿਲੀ ਵਾਰੀ 'ਚ ਸਾਡੀ ਆਟਾ ਚੱਕੀ ਆ ਜਿਹੜੀ, ਉਹ ਆਟਾ ਬਣਾਊਗੀ। ਜਿਵੇਂ ਚਰਖਾ ਹੋ ਗਿਆ, ਚਰਖਾ ਵੀ ਇਹ ਸਾਡਾ ਵਰਕ ਕਰੂਗਾ। ਹਰ ਇੱਕ ਪੰਜਾਬੀ ਸੱਭਿਆਚਾਰ ਦੇ ਰਿਲੇਟਡ ਜੋ ਵੀ ਚੀਜ਼ ਆ, ਤੇ ਉਹ ਚੱਕੀ ਹੋ ਗਈ, ਮਧਾਣੀ ਹੋ ਗਈ ਜੀ, ਮਧਾਣੀ, ਦੁੱਧ ਰਿੜਕੋ, ਠੀਕ ਆ ਜੀ, ਲੱਸੀ ਬਣਾਓ, ਮੱਖਣ ਬਣਾਓ, ਤੇ ਉਹ ਵੀ ਆਪਣੀ ਮਧਾਣੀ ਵੀ ਵਰਕ ਕਰੂਗੀ ਜੀ। ਸਾਰੀ ਆਈਟਮ ਆਪਾਂ ਵਰਕ ਕਰਦੀ ਬਣਾਉਂਦੇ ਆ। ਤੇ ਆਪਣੇ ਕੋਲੇ ਗੱਡੇ ਵੀ ਖੜ੍ਹੇ ਆ ਜੀ, ਪੁਰਾਣੇ ਗੱਡੇ, ਵੀਡੀਓ ਪਾਈ ਹੋਈ ਆ ਆਪਣੀ। ਆਹ ਪੁਰਾਣਾ ਗੱਡਾ ਆਪਾਂ ਇੱਕ ਤਿਆਰ ਕੀਤਾ ਵਾ ਤੇ ਉਹ ਗੱਡਾ ਲਾਇਆ ਹੋਇਆ ਜੀ ਸੇਲ ਤੇ। ਅਗਰ ਤੁਸੀਂ ਉਹ ਗੱਡਾ ਲੈਣਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਰ ਤੁਸੀਂ ਗੱਡਾ ਤਿਆਰ ਕਰਵਾਉਣਾ ਤੇ ਉਹ ਵੀ ਆਪਾਂ ਤੁਹਾਡਾ ਕੋਈ ਗੱਡਾ ਜੇ ਤੁਹਾਡੇ ਕੋਲੇ ਹੈਗਾ ਤੇ ਤੁਹਾਡਾ ਗੱਡਾ ਵੀ ਆਪਾਂ ਤਿਆਰ ਕਰਕੇ ਦੇਵਾਂਗੇ ਜੀ। ਕੋਈ ਵੀ ਪੰਜਾਬੀ ਸੱਭਿਆਚਾਰ ਦੇ ਰਿਲੇਟਡ ਤੁਸੀਂ ਗੱਲ ਕਰਨੀ ਆ, ਤੁਸੀਂ ਸਾਡੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ ਜੀ। ਤੇ ਮਾਲ ਪੈ ਗਈ ਆ ਜੀ, ਤੇ ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ ਇਹਦਾ। ਪੂਰਾ ਚਰਖਾ ਆਪਾਂ ਤੁਹਾਨੂੰ ਚੱਲਦਾ ਕਰਕੇ ਦਿਖਾਵਾਂਗੇ। ਤੇ ਪਹਿਲਾਂ ਵੀ ਆਪਾਂ ਤਿੰਨ ਚਰਖੇ ਤਿਆਰ ਕੀਤੇ ਆ ਤੇ ਇਹ ਚੌਥਾ ਚਰਖਾ ਜੀ। ਤੇ ਪਹਿਲਾਂ ਕਾਫੀ ਅੰਦਰ ਚਰਖੇ ਤਿਆਰ ਕੀਤੇ ਪਏ ਨੇ। ਪਹਿਲਾਂ ਵੀ ਕਾਫੀ ਚਰਖੇ ਆਪਾਂ ਤਿਆਰ ਕਰਕੇ ਅੰਦਰ ਰੱਖੇ ਹੋਏ ਨੇ, ਕਿਉਂਕਿ ਤੀਆਂ ਦਾ ਤਿਉਹਾਰ ਆ, ਤਿਉਹਾਰ ਚੱਲਦੇ ਨੇ। ਕਿਰਾਏ ਤੇ ਵੀ ਆਪਣੇ ਚਰਖੇ ਜਾਂਦੇ ਆ ਜੀ। ਤੁਸੀਂ ਕਿਰਾਏ ਤੇ ਲੈਣਾ ਚਾਹੁੰਦੇ ਹੋ ਚਰਖਾ ਫੰਕਸ਼ਨ ਵਾਸਤੇ, ਤੁਹਾਨੂੰ ਕਿਰਾਏ ਤੇ ਵੀ ਚਰਖਾ ਮਿਲ ਜਾਏਗਾ। ਅਗਰ ਤੁਸੀਂ ਮੁੱਲ ਖਰੀਦਣਾ ਚਾਹੁੰਦੇ ਹੋ, ਮੁੱਲ ਵੀ ਤੁਹਾਨੂੰ ਮਿਲ ਜਾਏਗਾ। ਪੁਰਾਣਾ ਚਰਖਾ ਵੀ ਮਿਲ ਜਾਏਗਾ ਮੋਡੀਫਾਈ ਕਰਕੇ ਤਿਆਰ ਕੀਤਾ ਹੋਇਆ। ਅਗਰ ਤੁਸੀਂ ਨਵਾਂ ਚਰਖਾ ਲੈਂਦੇ ਹੋ, ਤੁਹਾਨੂੰ ਨਵਾਂ ਚਰਖਾ ਵੀ ਮਿਲ ਜਾਏਗਾ ਜੀ, ਤਿਆਰ ਕੀਤਾ ਹੋਇਆ, ਮੋਡੀਫਾਈ ਕੀਤਾ ਹੋਇਆ ਤਿਆਰ। ਲਓ ਜੀ, ਥੋੜ੍ਹਾ ਜਿਹਾ ਕੰਮ ਰਹਿ ਗਿਆ ਚਰਖੇ ਦਾ। ਦੇਖਿਓ ਹੁਣ ਤੁਸੀਂ ਚਰਖਾ ਚੱਲਦਾ।
ਕਾਫੀ ਆਪਾਂ ਚਰਖੇ ਬਾਹਰ ਵੀ ਭੇਜੇ ਆ ਜੀ। ਤੁਸੀਂ ਚਰਖਾ ਬਾਹਰ ਮੰਗਵਾਉਣਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਚਰਖੇ ਆਪਣੇ ਕੋਲੇ ਪੁਰਾਣੇ ਦਾ ਮੋਡੀਫਾਈ ਤਿਆਰ ਕੀਤੇ ਮਿਲ ਹੀ ਜਾਂਦੇ ਨੇ। ਅਗਰ ਤੁਸੀਂ ਨਵਾਂ ਚਰਖਾ ਬਣਵਾਉਣਾ, ਨਵਾਂ ਚਰਖਾ ਆਰਡਰ 'ਤੇ ਬਣਾਉਂਦੇ ਆ ਜੀ। ਲਓ ਜੀ, ਚਰਖਾ ਤਿਆਰ ਆ ਜੀ। ਤੇ ਤਕਲਾ ਥੋੜ੍ਹਾ ਜਿਹਾ ਕਰਨ ਵਾਲਾ ਸੈੱਟ, ਤੇ ਇਹਨੂੰ ਆਪਾਂ ਕਰਾਂਗੇ ਜੀ ਸੈੱਟ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਦੇਵਾਂਗੇ ਜੀ ਮੁਗਲ, ਤਾਂ ਕਿ ਜਿਹੜੀ ਆਵਾਜ਼ ਕਰਦਾ ਇਹ, ਆਵਾਜ਼ ਕਰਨੋਂ ਇਹਦੀ ਹਟ ਜੇ। ਤੇ ਸੁੱਕਾ ਚੱਲਦਾ ਪਿਆ, ਇਸ ਕਰਕੇ ਇਹ ਆਵਾਜ਼ ਕਰਦਾ। ਲਓ ਜੀ, ਚਰਖਾ ਬਣ ਕੇ ਤਿਆਰ ਆ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੇ ਹਾਂ ਆਪਾਂ ਚਲਾ ਕੇ। ਹੁਣ ਇਹ ਇਸ ਵਕਤ ਚਰਖਾ ਤਿਆਰ ਆ ਜੀ। ਤੁਸੀਂ ਇਹਦੇ ਨਾਲ ਕੱਤ ਸਕਦੇ ਹੋ। ਅਗਰ ਤੁਹਾਡੇ ਕੋਲ ਰੂੰ ਹੈਗੀ ਆ, ਕਪਾਹ ਹੈਗੀ ਆ, ਤੁਸੀਂ ਇਹਦੇ ਨਾਲ ਵਰਕ ਕਰ ਸਕਦੇ ਹੋ ਜੀ, ਚਰਖੇ ਨਾਲ ਕੱਤ ਸਕਦੇ ਹੋ। ਕੱਤ ਕੇ ਜਿਹੜੀਆਂ ਆਪਾਂ ਪੂਣੀਆਂ ਬਣਾਉਂਦੇ ਹੁੰਦੇ ਆ, ਤੁਸੀਂ ਪੂਣੀਆਂ ਬਣਾ ਸਕਦੇ ਹੋ।
ਅਗਰ ਤੁਸੀਂ ਵੀ ਆਪਣਾ ਚਰਖਾ ਤਿਆਰ ਕਰਵਾਉਣਾ ਚਾਹੁੰਦੇ ਹੋ, ਇਸੇ ਤਰ੍ਹਾਂ ਦਾ ਨਵਾਂ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡਾ ਦੁਬਾਰਾ ਨੰਬਰ ਨੋਟ ਕਰ ਲਵੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ ਪਿੰਡ ਜੋਧਾਂ ਦੇ ਵਿੱਚ। ਤੇ ਸਾਡਾ ਨੰਬਰ ਨੋਟ ਕਰ ਲਓ, 8264144620। ਇਹ ਸਾਡਾ ਨੰਬਰ ਆ ਜੀ, ਕਿਸੇ ਵੀ ਟਾਈਮ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ।